ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਦਰਸ਼ਨ ਦੇ ਘਰੋਂ ਪੰਜ ਨਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹਦੇ ਵਿੱਚੋਂ ਤਿੰਨ ਸੱਜਰਾਂ ਨੇ ਤੇ ਦੋ ਮਿੱਤਰੋ ਸੂਣ ਵਾਲੀਆਂ ਨੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਦਾ ਜਿਹੜਾ ਘਰ ਹੈ, ਭਾਈ ਰੂਪਾ ਰੋਡ ਤੇ ਬਾਈ ਦਾ ਘਰ ਹੈ। ਸੋ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ, ਕੱਲਾ ਕੱਲਾ ਪਸ਼ੂ ਮਿੱਤਰੋ ਡਿਟੇਲ ਦਿੰਦੇ ਜਾਵਾਂਗੇ। ਰੇਟ ਮਿੱਤਰੋ ਜਾਇਜ਼ ਨੇ, ਕੋਈ ਬਹੁਤੇ ਜ਼ਿਆਦੇ ਨਹੀਂ, ਤੇ ਕਿਉਂਕਿ ਫਿਰ ਆਪਾਂ ਕਹਿੰਦੇ ਵੀ ਕਾਫੀ ਰੇਟ ਜਿਹੜੇ ਪਸ਼ੂਆਂ ਦੇ ਵੱਧ ਚੁੱਕੇ ਨੇ। ਇਹ ਸਾਰੇ ਪਸ਼ੂ ਆ ਜਿਹੜੇ ਪੰਜੇ ਹੀ ਨੋਰਮਲ ਰੇਟ ਦੇ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਸਿੱਧਾ ਜੀ?
ਹਾਂ।
ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਜ ਆਪਣੇ ਕੋਲੇ ਪੰਜ ਨਗ ਹੈ, ਹਨਾ?
ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਸੂਆ ਪਹਿਲਾ?
ਪਹਿਲਣ ਝੋਟੀ ਹੈ ਜੀ।
ਪਹਿਲਾ ਸੂਆ।
ਹੋ ਸਕਦਾ ਉਹ ਵੀ ਦੰਦਾਂ ਚ ਹੋਊ ਜੀ।
ਚਲੋ, ਪਹਿਲਾ ਸੂਆ ਮਿੱਤਰੋ, ਮੂੰਹਾ ਸਿੰਗਾਂ ਦੀ ਕੁੰਡੀ ਤੇ ਫੇਸ ਕੁਆਲਿਟੀ ਸਰੀਰ ਦੀ ਬਹੁਤ ਚੰਗੀ। ਕਦੋਂ ਕਦੀ ਸੂਈ ਹੈ ਜੀ ਇਹ?
ਇਹਨੂੰ ਹੋ ਗਏ 10 ਦਿਨ ਸੂਈ।
10 ਦਿਨ। ਬੱਚਾ?
ਹਾਂ।
ਕੱਟਾ ਕੱਟੀ?
ਕੱਟਾ ਹੈ, ਕੱਟਾ ਹੋਇਆ।
ਕੱਟਾ। ਪਹਿਲੇ ਸੂਏ ਮਿੱਤਰੋ ਸੂਈ ਵੀ ਆ, 10 ਦਿਨ ਹੋ ਗਏ ਸੂਈ ਵੀ ਨੂੰ ਤੇ ਥਣਾਂ ਦੀ ਬਣਤਰ ਦੇਖ ਸਕਦੇ ਹੋ ਤੁਸੀਂ। ਮੋੜ ਲੈ। ਕੱਦ ਕਾਠ ਮਿੱਤਰੋ ਚੰਗਾ ਹੈ
ਸਿੰਘ ਸੋਹਣਾ ਜੀ।
ਤੇ ਸਿੰਗ ਮਿੱਤਰੋ ਫਿਰ ਆਪਾਂ ਕਹਿੰਦੇ ਵੀ ਚੰਗੇ ਆ, ਕੁੰਡੇ ਆ ਤੇ ਸਿਹਤ ਪੱਖੋਂ ਭਾਵੇਂ ਥੋੜ੍ਹੀ ਜਿਹੀ ਫਿੱਕੀ ਹੈ। ਤੇ 10 ਕਿਲੋ, ਹਾਂ, ਕਿੰਨਾ ਦੁੱਧ ਤਿਆਰ?
9 ਕਿਲੋ।
9 ਕਿਲੋ ਦੁੱਧ ਤਿਆਰ ਹੈ। ਠੀਕ ਹੈ, 10 ਦਿਨ ਹੋ ਗਏ ਸੂਈ ਨੂੰ, ਹਨਾ?
ਹਾਂ, ਉਨਾ ਹੀ ਹੈ ਜੀ, ਕਹਿੰਦੇ ਜਿੰਨਾ ਮਰਜ਼ੀ ਹੈ।
ਠੀਕ ਹੈ। ਰੇਟ ਕੀ ਕਰਤਾ ਜੀ ਇਹਦਾ ਆਪਾਂ?
ਰੇਟ 1.15 ਦੀ ਦੇ ਦਾਂਗੇ।
1.15, ਓਕੇ।
ਹਾਂ, ਬਾਕੀ ਫਿਰ ਮੌਕੇ ਤੇ ਮਾਨਤਾਨ ਕੀਤਾ ਜਾ।
ਤੇ ਮਾਨਤਾਨ ਹੋ ਜਾਣਾ।
ਹਾਂ, ਮੌਕੇ ਤੇ।
ਤੇ ਦੂਜੇ ਨੰਬਰ ਤੇ ਹੈਗੀ ਆ ਜੀ, ਸੂਆ ਕਿਹੜਾ ਜੀ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ ਜੀ, ਕੱਦ ਥੋੜ੍ਹਾ ਜਿਹਾ ਉਹਦੇ ਨਾਲ ਛੋਟਾ ਹੈ, ਦਰਮਿਆਨਾ ਜਿਹਾ ਕੱਦ ਹੈ ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਪੂਰੀ ਸਾਫ਼ ਹੈ। ਇਹ ਕਦੋਂ ਕੁ ਸੂਈ ਹੈ ਜੀ?
ਇਹ 25 ਤਰੀਕ ਨੂੰ ਸੂਈ ਹੈ।
25। ਬੱਚਾ ਕੱਟਾ ਕੱਟੀ?
ਕੱਟਾ ਹੈ।
ਕੱਟਾ।
ਹੈਂ।
ਹਾਂ, ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰ ਇਹ 25 ਨੂੰ ਸੂਈ ਹੈ ਜੀ।
25 ਤਰੀਕ ਨੂੰ, ਪਰਸੋਂ ਚੌਥੇ ਦੀ ਸੂਈ ਵੀ ਹੈ ਨਾ।
ਹਾਂ ਹਾਂ, ਨਾ।
ਕਿੰਨਾ ਕੁ ਜਿਹੜਾ ਬੌਲਾ ਹੋਊ?
24, 9 ਕਿਲੋ ਆਈ ਹੁਣ।
9 ਕਿਲੋ ਬੌਲਾ ਜੀ।
ਦੁੱਧ ਤਾਂ ਦੇਊਗੀ 12 13 ਕਿਲੋ।
ਤੇ 25 ਤਰੀਕ ਦੀ ਬਾਈ ਕਹਿੰਦਾ ਵੀ ਸੂਈ ਵੀ ਹੈ। ਕੱਦ ਮਿੱਤਰੋ ਥੋੜ੍ਹਾ ਛੋਟਾ ਹੈ, ਸਿੰਗ ਸੁੰਗ ਬਹੁਤ ਚੰਗੇ ਆ।
ਚੋਣ ਜਾਣ ਦੀ ਪੋਲੀ ਹੈ ਵਧੀਆ ਜੀ।
ਹਾਂਜੀ,
ਚੋਣ ਜਾਣ ਦੀ ਪੋਲੀ ਹੈ ਵਧੀਆ।
ਠੀਕ ਹੈ। ਚੋਣ ਦੀ ਬਾਈ ਕਹਿੰਦਾ ਬਹੁਤ ਚੰਗੀ ਹੈ, ਥਣ ਲੇਵੇ ਦੀ ਪੂਰੀ ਸਾਫ਼। ਤੇ ਰੇਟ ਕੀ ਕਰਤਾ ਜੀ ਇਹਦਾ ਫਿਰ?
ਇਹ ਤਾਂ ਲੱਖ ਦੀ ਪੂਰੀ ਜੀ।
ਇਹ ਲੱਖ ਦੀ, ਓਕੇ।
ਹਾਂਜੀ।
ਤੀਜੇ ਨੰਬਰ ਤੇ ਜੀ?
ਹਾਂ, ਇਹਨੂੰ
ਇਹ ਵੀ ਮਤਲਬ ਸੂਈ ਵੀ ਆ?
ਸੂਈ ਵੀ ਹੈ ਜੀ।
ਇਹਦਾ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਹੈ ਜੀ। ਕਦੋਂ ਕਦੀ?
ਇਹਨੂੰ ਹੋ ਗਏ 9 ਦਿਨ ਹੋ ਗਏ।
ਤੇ ਕਿੰਨਾ ਕੁ ਜਿਹੜਾ ਦੁੱਧ ਹੈ?
ਇਹਦੇ ਮਗਰ ਕੱਟੀ ਹੈ, ਇਹਦੇ ਥੱਲੇ ਵੀ 9 ਕਿਲੋ ਆਈ।
9 ਕਿਲੋ, ਤਿੰਨਾਂ ਥੱਲੇ 9-9 ਕਿਲੋ ਆ।
ਹਾਂ, ਚੋਣ ਜਾਣ ਦੀਆਂ ਪੋਲੀਆਂ ਵਧੀਆ।
ਠੀਕ ਹੈ, ਓਕੇ। ਤੋਰੋ ਜੀ ਇਹਨੂੰ ਵੀ।
ਤੋਰਨ।
ਤੀਜਾ ਸੂਆ, ਦੂਜਾ ਸੂਆ ਜੀ, 9 ਦਿਨ, 9 ਦਿਨ ਹੋ ਗਏ ਸੂਈ ਨੂੰ, 9 ਕਿਲੋ ਹੀ ਦੁੱਧ ਹੈ, ਮਗਰ ਕੱਟੀ ਹੈ।
ਹਾਂਜੀ, ਨਾ। ਇਹਦੇ ਮਗਰ ਕੱਟੀ ਹੈ।
ਓਕੇ।
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। 9 ਦਿਨਾਂ ਦੀ ਸੂਈ ਵੀ ਆ ਜੀ, ਮਗਰ ਕੱਟੀ ਆ ਤੇ 9 ਕਿਲੋ ਜਿਹੜਾ ਬੌਲਾ ਜਾਂ ਦੁੱਧ ਕਹਿ ਸਕਦੇ ਵੀ ਤਿਆਰ ਹੈ। ਚੰਗੀ ਸਮੀ ਵੀ ਆ, ਵਜਨ ਵਜਨ ਵੀ ਮਿੱਤਰੋ ਫੁੱਲ ਹੈ, ਸਿੰਗਾਂ ਦੀ ਸ਼ੇਪ ਵੀ ਫਿਰ ਆਪਾਂ ਕਹਿੰਦੇ ਵੀ ਚੰਗੀ ਆ। ਸੂਆ ਦੂਜਾ ਜੀ। ਕੀ ਰੇਟ ਕਰਤਾ ਜੀ ਇਹਦਾ ਫਿਰ?
ਇਹਦਾ 1.15 ਜੀ।
1.15। ਆ ਗਏ ਚੌਥੇ ਨੰਬਰ ਤੇ ਹਨਾ, ਇਹ ਦੋ ਨੇ ਸੂਣ ਵਾਲੀਆਂ ਹੈ।
ਹਾਂ ਜੀ।
ਠੀਕ ਹੈ।
ਆ ਵੀ ਝੋਟੀ ਦੋ ਪਹਿਲਾਂ ਨਾ ਜੀ ਮੂੰਹ।
ਇਹ ਪਹਿਲਾ ਸੂਆ ਮਿੱਤਰੋ, ਕੱਢੀ ਬਾਹਰ ਇਹਨੂੰ।
ਕੱਦ ਬਹੁਤ ਹੈ ਝੋਟੀ ਦਾ ਜੀ।
ਕੱਦ ਕਾਠ ਤੇ ਵਜਨ ਮਿੱਤਰੋ ਫੁੱਲ ਹੈ।
ਲੇਵਾ ਬਹੁਤ ਹੈ।
ਪਹਿਲਾ ਸੂਆ ਸੂਣੀ ਆ। ਕਿੰਨੇ ਕੁ ਦਿਨ ਲੈ ਜੂ ਜੀ?
ਬਸ 5 ਕੁ ਦਿਨ ਲਊ ਜੀ।
ਓਕੇ, 5 ਕੁ ਦਿਨ ਬਾਈ ਕਹਿੰਦਾ ਵੀ ਲੈਂਦੀ ਆ। ਪਹਿਲਾ ਸੂਆ ਮਿੱਤਰੋ ਸੂਣੀ ਹੈ, ਵਜਨ ਕੱਦ ਕਾਠ ਫੁੱਲ ਹੈ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ।
ਕੱਦ ਕੁੱਦ ਬਹੁਤ ਹੈ।
ਤੇ ਮੋੜ ਲਈ ਚੰਗੀ ਸਮੀ ਵੀ ਹੈ, ਸਰੀਰ ਪੱਖੋਂ ਪੂਰੀ ਮਿੱਤਰੋ ਚੰਗੀ ਹੈ, ਸਿੰਗਾਂ ਦੀ ਸ਼ੇਪ ਵੀ ਕੁੱਲ ਮਿਲਾ ਕੇ ਚੰਗੀ ਹੈ ਤੇ ਥਣ ਲੇਵੇ ਦੀ ਵੀ ਸਾਫ਼ ਆ।
ਇੱਧਰ ਹੈ।
ਪਹਿਲਾ ਸੂਆ ਇਹਨੇ ਸੂਣਾ। ਇਹਦਾ ਕੀ ਰੇਟ ਕਰਤਾ ਜੀ?
ਇਹ 1.15 ਜੀ।
1.15।
ਪੂਰੀ ਠੰਡੀ ਸੀਲ ਆਇਆ ਜੀ।
ਓਕੇ ਓਕੇ। ਤੇ ਪੰਜਵੇਂ ਨੰਬਰ ਤੇ ਆ ਗਈ ਜੀ। ਸੂਆ ਕਿਹੜਾ ਜੀ ਇਹਦਾ?
ਪੂਰੀ ਇਹ ਗੱਬਣ, ਇਹਦਾ ਤੀਜਾ ਸੀ ਪੂਰੀ ਹੋਰ।
ਤੀਜਾ ਸੂਆ। ਇਹਨੂੰ ਖੋਲੋ ਜੀ। ਤੀਜਾ ਸੂਆ ਮਿੱਤਰੋ ਸੂਣੀ ਆ, ਵਜਨ ਚੰਗਾ, ਚੰਗੀ ਸਮੀ ਵੀ ਹੈ, ਸਿੰਗ ਥੋੜ੍ਹੇ ਜਿਹੇ ਜ਼ਰੂਰ ਖੁੱਲੇ ਨੇ। ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹਦਾ ਹਫਤਾ ਲਈ।
ਹਫਤਾ, ਠੀਕ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼, ਸੋਹਣਾ ਥਣ ਤੇ ਹਫਤੇ ਦੀ ਮਿੱਤਰੋ ਇਹ ਕੱਚੀ ਆ। ਮੋੜ ਲੈ। ਚੰਗੀ ਭਲੀ ਵੀ ਹੈ, ਪੂਰੀ ਨਿੱਗਰ ਹੈ ਤੇ ਵਜਨ ਵੁਜਨ ਫਿਰ ਆਪਾਂ ਕਹਿਣਾ ਸੋਹਣਾ ਤੇ ਕੱਦ ਕਾਠ ਵੀ ਮਿੱਤਰੋ ਪੂਰੇ ਚੰਗਾ। ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ 1.30 ਹੈ ਜੀ।
1.30। ਓਕੇ। ਸੋ 1,30,000 ਮਿੱਤਰੋ ਮੁੱਲ ਆ ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
98158 ਜੀ।
98158 64124।
64124। ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਆਪਾਂ ਧੰਨਵਾਦ ਕਰਦੇ ਹਾਂ ਜੀ। ਪਿੰਡ ਇਹ ਸੇਲਬਰਾ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।